ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਹਾਂ ਜੀ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਪੈਂਦੀ ਹੈ ਬਾਈ ਨੂੰ ਬਾਘਾ ਪੁਰਾਣਾ। ਬਹੁਤ ਸੋਹਣੇ ਨਗ ਆ ਵੀਰ ਕੋਲੇ ਤੇ ਬਾਈ ਦੇ ਲਵਪ੍ਰੀਤ ਦੇ ਘਰੇ ਆਪਾਂ ਪਹੁੰਚੇ ਆ ਤੇ ਪੂਰਾ ਵੱਛੀਆਂ ਦਾ ਗੜ੍ਹ ਹੀ ਆ ਵੀਰ ਕੋਲੇ। ਡੇਲੀ ਮੰਨ ਕੇ ਚੱਲੋ ਵੀ 5-7 ਵੱਛੀਆਂ, 7-8 ਵੱਛੀਆਂ ਘਰੇ ਨਗ ਖੜੇ ਹੀ ਹੁੰਦੇ ਆ ਹਰੇਕ ਵਕਤ, ਹਰ ਵਕਤ। ਤੇ ਬਹੁਤ ਚੰਗੇ ਤੇ ਚੰਗੀ ਕੁਆਲਿਟੀ ਵਾਲੇ ਪਸ਼ੂ ਹੁੰਦੇ ਆ ਵੀਰ ਕੋਲੇ। ਬਾਕੀ ਬਾਈ ਦੇ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਤੇ ਅੱਜ ਦੀ ਵੀਡੀਓ ਦੇ ਵਿੱਚ ਵੀ ਪੂਰੀਆਂ ਬਰੀਡ ਵਾਲੀਆਂ ਵੱਛੀਆਂ ਵਿਖਾਉਣੀਆਂ ਤੇ ਆਫਰ ਵੀ ਸੱਜਣੋ ਪੂਰੇ ਵੱਡੇ ਕਰਾਉਣੇ ਆ ਬਾਈ ਤੋਂ, ਬਿਲਕੁਲ ਜਾਇਜ਼ ਰੇਟ ਹੋਣਗੇ। ਤੇ ਵੀਡੀਓ 'ਚ ਆਪਣੇ ਐਂਡ ਤੱਕ ਬਣੇ ਰਹੋ ਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਤੇ ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਜੀ 62807 79197। ਤੇ ਕਰਾਉਂਦੇ ਆ ਗੱਲ ਵੀਰ ਦੇ ਨਾਲ, ਜੁੜੇ ਰਹੋ ਆਪਣੀ ਵੀਡੀਓ ਦੇ ਨਾਲ ਐਂਡ ਤੱਕ ਜੀ। ਸਤਿ ਸ਼੍ਰੀ ਅਕਾਲ ਵੀਰ ਲਵਪ੍ਰੀਤ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੈ ਜੀ?
ਠੀਕ ਹੈ, ਠੀਕ ਹੈ ਬਾਈ।
ਬਾਈ, ਆਪਣਾ ਐਡਰੈਸ ਕਨਫਰਮ ਕਰੀ।
ਨਾਮ ਮੇਰਾ ਲਵਪ੍ਰੀਤ ਬਾਈ।
ਹਾਂਜੀ।
ਪਿੰਡ ਸੁਖਾਨੰਦ।
ਠੀਕ ਹੈ ਜੀ।
ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਸ਼ਹਿਰ ਭਗਤਾ ਭਾਈ ਕਾ ਤੇ ਬਰਗਾੜੀ ਆ ਤੇ ਬਰਨਾਲਾ 55 ਬਾਈ, ਬਠਿੰਡਾ 45 ਆ ਤੇ ਮੋਗਾ 40 ਤੇ ਫਰੀਦਕੋਟ ਵੀ 45।
ਸੈਂਟਰ 'ਚ ਆ ਗਿਆ ਜਮਾ ਬਿਲਕੁਲ, ਹੈ ਨਾ?
ਹਾਂਜੀ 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 ਬਾਈ।
ਤੇ ਵਪਾਰ ਦਾ ਕੰਮ ਆ ਤੇ ਮੰਨ ਕੇ ਚੱਲ ਬਾਈ, ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਹੈ, ਕਿਵੇਂ ਰਿਹਾ ਰਿਸਪੌਂਸ?
ਬੇਅੰਤ, ਬਾਬੇ ਤੋਂ ਡਰ ਕੇ ਗੱਲ ਕਰਦੇ ਆ, ਉੱਥੇ ਵੱਛੀਆਂ ਪਹੁੰਚਾਤੀਆਂ ਜਿੱਥੇ ਕਿਸੇ ਨੇ ਪਹੁੰਚਾਈਆਂ ਨਹੀਂ ਹੋਣੀਆਂ ਬਾਈ।
ਸਹੀ ਗੱਲ ਆ।
ਹਾਂ।
ਬਹੁਤ ਦੂਰ ਦੂਰ ਤੱਕ ਵੀਰ ਦਾ ਮਾਲ ਜਾਂਦਾ ਸੱਜਣੋ।
ਪਾਕਿਸਤਾਨ ਦੇ ਬਾਰਡਰ ਕੋਲੇ ਛੱਡ ਕੇ ਆਂਦੀਆਂ ਬਾਈ ਵੱਛੀਆਂ ਆਪਾਂ।
ਠੀਕ ਹੈ।
ਦੋਸਤਪੁਰਾ ਪਿੰਡ ਆ।
ਠੀਕ ਹੈ।
ਉੱਥੇ।
ਠੀਕ ਹੈ।
ਜਿਹੜੀਆਂ ਆਪਾਂ ਆਇਰ ਸ਼ਹਿਰ ਸੀ, ਇੱਕ ਜਰਸੀ ਸੀ, ਇੱਕ ਗਰਲੈਂਡੋ।
ਹਾਂਜੀ ਹਾਂਜੀ।
ਦੋ ਆਪਣੇ ਇੱਥੇ ਲੋਕਲ ਸੇਲ ਹੋ ਗਈਆਂ ਬਾਈ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਫਿਰ ਆਪਾਂ ਕਿੰਨੇ ਨਗ ਵਿਖਾਉਣੇ ਵੀਰੇ?
ਬੇਅੰਤ, ਨਗ ਤਾਂ ਬਾਬੇ ਦੀ ਕਿਰਪਾ ਨਾਲ ਸੀਗੇ ਅੱਜ 12।
ਠੀਕ ਹੈ ਜੀ।
ਹੈਂ, ਤਿੰਨ ਬੰਦਾ ਆਪਾਂ ਤੋਂ ਬਈ ਆਪਣਾ ਸੱਜਣ ਮਿੱਤਰ ਹੀ ਆ, ਉਹ ਲੈ ਗਿਆ ਵੇਚਣ ਵਾਲਾ, ਤੇ ਇੱਕ ਵੱਛੀ ਉਹ ਖੜੀ, ਉਹ ਅੰਦਰ ਬੰਨ੍ਹੀ ਆ, ਕਿਉਂਕਿ ਉਹ ਬਈ ਹੁਣ ਵਿਕੀ ਵੀ ਆ, ਦਿਖਾਉਂਦੇ ਨਹੀਂ।
ਵਿਕੀ ਵੀ ਆ, ਸਹੀ ਗੱਲ ਆ ਬਾਈ।
ਤਿੰਨ ਵੱਛੀਆਂ ਚੜਾਤੀਆਂ ਬਈ।
ਬਾਈ ਕੋਲੇ ਡੇਲੀ ਮੰਨ ਕੇ ਚੱਲੋ ਵੀ
ਜਦੋਂ ਵੀ ਹੁਣ ਬਾਬਾ ਸੁੱਖ ਰੱਖੇ ਬੇਅੰਤ, ਆਪਾਂ ਇਹੋ ਜਿਹਾ ਕੰਮ ਚਲਾਉਣਾ, 15-16 ਵੱਛੀਆਂ ਖੜੀਆਂ ਹੀ ਰਹਿਣ ਕਿਉਂਕਿ ਬਈ ਇਹ ਤਾਂ ਕਰਮਾਂ ਵਾਲੀਆਂ FD ਆ, ਹਨਾ, ਇਹ ਤਾਂ ਵਧਣੀਆਂ ਹੀ ਆ, ਕਿਹੜਾ ਘਟਣੀ ਆ।
ਹਾਂਜੀ। ਹਰ ਵਕਤ ਘਰੇ ਹੀ ਹੋਣ, ਹਨਾ? ਸਹੀ ਗੱਲ ਆ। ਸਹੀ ਗੱਲ ਆ।
ਹਾਂਜੀ।
ਤੇ ਫਿਰ ਆਪਾਂ ਕਿੱਧਰਲੇ ਪਾਸੋਂ ਕਰੀਏ ਵੀਰੇ ਸ਼ੁਰੂ?
ਜਿੱਧਰੋਂ ਬੇਅੰਤ ਤੁਹਾਡਾ ਬਈ
ਸਹੀ ਗੱਲ ਆ, ਇੱਧਰਲੇ ਪਾਸੇ ਫਿਰ ਕਰ ਲੈਂਦੇ ਆ ਸ਼ੁਰੂ ਵੀਰੇ।
ਹਾਂਜੀ।
ਬਹੁਤ ਚੰਗੀ ਬਰੀਡ ਵਾਲੀ ਵੱਛੀ ਆ, ਦੇਖੋ ਜੀ, ਵੱਛੀ ਦੀ ਨਸਲ ਕੁਆਲਿਟੀ ਇੱਕ ਨੰਬਰ ਹੈ। ਇਹਦੀ ਕੀ ਡਿਟੇਲ ਆ ਲਵਪ੍ਰੀਤ?
ਹਾਂਜੀ।
ਕੀ ਡਿਟੇਲ ਹੈ ਜੀ, ਕਿੰਨੀ ਉਮਰ ਆ?
ਇਹ ABS ਦੇ ਐਵਰੈਸਟ ਸੀਮਨ ਦੀ ਦੱਸੀ ਹੈ।
ਠੀਕ ਹੈ ਜੀ।
ਇਹ 7 ਮਹੀਨੇ ਤੇ 3 ਦਿਨਾਂ ਦੀ ਉਮਰ ਆ।
ਤੇ ਮਦਰ ਰਿਕਾਰਡ ਕੋਈ ਵੀਰੇ?
ਇਹਦੀ ਮਾਂ ਦਾ ਰਿਕਾਰਡ ਆ ਬਈ 36 ਲੀਟਰ 600 ਗ੍ਰਾਮ ਦਾ।
ਠੀਕ ਹੈ ਜੀ।
ਹਾਂਜੀ।
ਜਾਣੀ ਕਿ ਮਿੱਤਰੋ, ਬਾਈ ਕੋਲੇ ਪੱਕੇ ਐਨ ਪ੍ਰੂਫ ਆ। ਗੱਲ ਉਨੀ ਕੁ ਕਰਦਾ ਵੀਰ ਜਿੰਨੀ ਕੁ ਗੱਲ 'ਚ ਕਿਸੇ ਤੰਤ ਹੁੰਦਾ। ਦੇਖੋ ਜੀ, ਪਹਿਲਾਂ ਤਾਂ ਥੱਲੋਂ ਕੁਆਲਿਟੀ ਕਰੋ।
ਮੇਰੀ ਗੱਲ ਸੁਣੋ।
ਹਾਂਜੀ।
ਬਾਬੇ ਦਾ ਦਿੱਤਾ ਐਡਾ ਆਪਣਾ ਹਨਾ ਪਸ਼ੂਆਂ।
ਸਹੀ ਗੱਲ ਆ, ਬਹੁਤ ਵਧੀਆ ਕਾਰੋਬਾਰ ਆ ਭਰਾ ਦਾ।
ਚਾਰ ਪਾਈਪਾਂ ਖੁੱਲੀਆਂ ਛੱਡਦਾ, ਕਹਿੰਦਾ ਫਾਰਮ ਵਾਲੀਆਂ, ਉਹ ਗੱਪ ਨਾ ਤਾਂ ਮਾਰੇ ਆ, ਨਾ ਹੀ ਮਾਰਨੇ, ਬਿਨਾਂ ਗੱਪਾਂ ਤੋਂ।
ਜੇ ਉਹ ਕੰਮ ਕਰਨਾ ਹੋਵੇ ਤਾਂ ਅੱਜ ਹੱਥ ਨੂੰ ਕਰ ਲਾ ਭਾਵੇਂ।
ਬਾਕੀ ਬਾਈ ਬਥੇਰੇ ਲੋਕ ਹਨਾ ਖਵੀਆਂ ਹੀ ਖਾਂਦੇ, ਜਿਹਨੇ ਖਾਣੀਆਂ ਖਾਈ ਜਾਣ, ਆਪਾਂ ਨੂੰ ਕੋਈ ਟੈਨਸ਼ਨ ਨਹੀਂ ਬਾਈ।
ਦਾਤੇ ਦੀ ਮਿਹਰ ਚਾਹੀਦੀ ਆ।
ਹਾਂ ਹਾਂ ਬਾਈ।
ਹਨਾ, ਉਦੋਂ ਜ਼ਿਆਦੇ ਹੁੰਦਾ ਕੰਮ ਤਾਂ।
ਬਾਈ ਯਕੀਨ ਨਹੀਂ ਮੰਨਣਾ ਬੇਅੰਤ, ਵੱਛੀਆਂ 'ਚ ਖੜਾ। ਹੈ, ਇੱਕ ਵੱਛੀ ਜਿਹੜੀ ਅੰਦਰ ਖੜੀ ਆ, ਬੰਦੇ ਨੂੰ ਹਫ਼ਤਾ ਹੋ ਗਿਆ ਜੀ ਫੋਨ ਲਾਉਂਦੇ ਨੂੰ। ਬਾਈ ਲਵਪ੍ਰੀਤ ਵੱਛੀ ਲਵਾਂਗੇ ਤਾਂ ਇੱਥੋਂ ਹੀ, ਤੇ ਅੱਜ ਬਾਈ ਨੂੰ ਮੈਂ ਕਿਹਾ ਆਇਆ ਬਾਈ, ਤੇਰੇ ਕੰਮ ਦੀ ਚੀਜ਼ ਆ ਗਈ।
ਨਹੀਂ ਠੀਕ ਆ, ਸਹੀ ਗੱਲ ਆ। ਲੈ ਖੋਲ ਲੈ ਫਿਰ ਵੀਰੇ, ਕਰਾ ਤੋਰਾ ਤਰਾ ਚੈੱਕ। ਸੱਜਣੋ, ਪਹਿਲਾਂ ਤਾਂ ਵੱਛੀ ਦੀ ਖੜਨੀ ਖੁੜਨੀ ਕਰੋ ਚੈੱਕ।
ਬਾਕੀ ਖੜਨੀ ਰਹੀ ਆ ਚੀਜ਼
ਬਿਲਕੁਲ ਪੱਧਰ ਇੱਕ। ਹਾਂ, ਬਰੀਡ ਪੂਰੀ ਇੱਕ ਨੰਬਰ ਆ। ਪਿੰਕ ਨੋਜ਼ ਵਾਲੀ ਆ ਗਈ, ਪਿੰਕ ਨੋਜ਼ ਵਾਲੀ ਆ ਗਈ ਵੱਛੀ ਦੀ ਝਾਕਣੀ ਝੁਕਣੀ, ਖੜਨੀ ਖੁੜਨੀ।
ਬੇਅੰਤ ਅਗਲਾ ਕਹਿ ਦਿੰਦਾ।
ਕਿਆ ਬਾਤਾਂ, ਸਹੀ ਗੱਲ ਆ।
ਅਗਲਾ ਗਧੇ ਨੂੰ ਤੇ ਨੁਕਰੇ ਘੋੜੇ ਨੂੰ ਹਨਾ, ਤੈਨੂੰ ਪਤਾ ਕਿੰਨਾ ਫਰਕ ਹੁੰਦਾ।
ਸਹੀ ਗੱਲ ਆ ਬਾਈ ਯਾਰ।
ਬਾਈ ਚਲੋ ਠੀਕ ਆ, ਮੈਂ ਤਾਂ ਇਹਨੂੰ ਨੁਕਰੀ ਘੋੜੀ ਮੰਨਦਾ। ਅਗਲਾ ਭਾਵੇਂ ਹਾਂ।
ਅਗਲਾ ਕੁਛ ਮੰਨੀ ਚੱਲੇ ਬਾਈ ਯਾਰ। ਅਗਲਾ ਕੁਛ ਮੰਨ ਲੇ, ਆਪਣੀ ਨੁਕਰੀ ਵਛੇਰੀ ਆ।
ਵੇਖ ਬਾਈ।
ਜਿਹੜੀ ਇਹ ਥੱਲੇ ਕੁਆਲਿਟੀ ਹੈ ਸੱਜਣੋ, ਪੂਰੀ ਵਿਰਲ ਤੇ ਥਣ ਆ ਤੇ ਪੂਰਾ ਪਤਲਾ ਮਾਸ ਆ, ਝੋਲੀ ਝਾਲੀ ਪੂਰੀ ਫੁੱਲ ਆ।
ਹਾਂਜੀ।
ਪਿੰਕ ਨੋਜ਼ ਵਾਲੀ ਆ ਗਈ, ਜਾਤ ਬਰੀਡ ਪੂਰੀ ਇੱਕ ਨੰਬਰ ਆ, ਤੋਰਾ ਤਾਰਾ ਵੀ ਸਹੀ ਆ। ਐ ਲੱਤਾਂ ਲੁੱਤਾਂ ਖੋਲ ਕੇ ਤੁਰਦੀ ਆ, ਕੋਈ ਐ ਨਹੀਂ।
ਇੱਕ ਗੱਲ ਹੋਰ ਆ, ਦੋਗਲੀਆਂ ਫੋਗਲੀਆਂ ਤੇ ਤਾਂ ਹਰੇਕ ਹੀ ਲਾ ਦਿੰਦਾ ਆਫਰ।
ਸਹੀ ਗੱਲ ਆ।
ਤੇ ਉਹ ਚੀਜ਼ਾਂ ਤੇ ਲਾ ਕੇ ਦਿਖਾਵੇ।
ਸਹੀ ਗੱਲ ਆ ਬਾਈ ਸੱਜਣੋ, ਇਹ ਤਾਂ ਗੱਲ ਬਾਈ ਦੀ ਜਾਇਜ਼ ਆ। ਬਾਈ ਕਹਿੰਦਾ ਵੀ ਦੋਗਲੀਆਂ ਫੋਗਲੀਆਂ ਤੇ ਹਰੇਕ ਹੀ ਆਫਰ ਲਾ ਦਿੰਦਾ, ਆਪਾਂ ਅੱਜ ਬਰੀਡ ਵਾਲੀਆਂ ਤੇ ਆਫਰ ਲਾਉਣੇ ਆ। ਜਾਨਵਰ ਸਾਰੇ ਬਰੀਡ ਵਾਲੇ ਆ, ਇੱਕ ਤੋਂ ਵੱਧ ਕੇ ਇੱਕ ਆ, ਹੈਨਾ?
ਬੇਅੰਤ, ਜਿਹਦੇ ਫੋਟ ਹੋਈ, ਫੋਟ ਦੱਸੂਗਾ ਬਾਈ।
ਹਾਂ, ਠੀਕ ਹੈ।
ਤੇ ਆਹ ਵੇਖ ਬਾਈ ਝੋਲੀ ਵੇਖੀ ਕਰਮਾਂ ਵਾਲੀ ਦੇ ਵੇਖ।
ਯਾਰ ਬਾਈ, ਮਨ ਖੁਸ਼ ਕਰਦੀ ਹੈ ਵੱਛੀ।
ਬਾਈ ਜਿਹੜੀ ਮੈਂ ਚੀਜ਼ ਕਹਿੰਦਾ ਹੁੰਦਾ, ਜਿੱਦੇ ਤਿਆਰ ਹੋਈ ਕਰਮਾਂ ਵਾਲੀ ਦੀ, ਆਹ ਚੀਜ਼ਾਂ ਨੇ ਮੁੱਲ ਪਾਉਣਾ ਬਾਈ, ਮਗਰੋਂ ਪਿੱਠ ਪੁੜਾ ਕਿਸੇ ਪਾਸਿਓਂ ਆਏ ਨਹੀਂ, ਮੱਥਾ ਚੌੜਾ, ਬਰੀਕੀਆਂ ਚ ਵੱਛੀ।
ਹੱਥ ਧਰਾ ਨਹੀਂ ਕਿਸੇ ਪਾਸਿਓਂ ਅੱਜ ਦੀ ਘੜੀ।
ਹਾਂ ਹਾਂ ਬਾਈ।
ਤੇ ਫਿਰ ਬਾਈ ਡਿਮਾਂਡ ਇਹਨਾਂ ਦੀ ਕੀ ਕਰਨਾ?
ਬਾਈ ਡਿਮਾਂਡ ਬੇਅੰਤ ਆਪਾਂ ਐਂਡ ਤੇ ਰੱਖਾਂਗੇ।
ਠੀਕ ਹੈ।
ਜਿਹੜਾ ਅੱਜ ਆਪਾਂ ਆਫਰ ਕਰਤਾ, ਕੋਈ ਬੰਦਾ ਕਰਕੇ ਦਿਖਾ।
ਸਹੀ ਗੱਲ ਆ ਬਾਈ। ਹਾਂ। ਲੈ ਫਿਰ 2 ਨੰਬਰ ਤੇ ਦੱਸ ਬਾਈ, ਜਿਹੜੀ ਐ ਖੜੀ ਆ ਪੂਰੀ ਨੁਗਰੀ ਵਛੇਰ ਕੋਈ ਆ, ਹੈਨਾ? ਕਿਆ ਬਾਤ ਆ ਜੀ, ਬਰੀਡ ਪੂਰੀ ਇੱਕ ਨੰਬਰ ਹੈ।
ਬੇਅੰਤ ਉਹਦੇ ਦੰਦ ਰਹਿ ਗਏ, ਮਾੜੀ ਮਰਾ ਦਈਏ ਨਿਗਾਹ।
ਕਰਾ ਦੇ ਚੈੱਕ ਬਾਈ। ਲਓ ਵੀ ਸੱਜਣੋ, ਬਾਈ ਕਹਿੰਦਾ ਆਪਾਂ ਦੰਦ ਜ਼ਰੂਰ ਚੈੱਕ ਕਰਾਉਣੇ ਆ।
ਲਓ ਜੀ।
ਖੀਰੀ ਆ ਇਹ, ਦੋ ਦੰਦ ਖੀਰੀ।
ਦੋ ਦੇ ਦੰਦ ਮਾੜੇ ਮਾੜੇ ਚੱਕੇ।
ਮਾੜੇ ਮਾੜੇ ਚੱਕੇ।
ਹਾਂ।
ਲਓ ਵੀ ਸੱਜਣੋ, 2 ਨੰਬਰ ਤੇ ਆ ਗਈ ਵੱਛੀ ਵੀਰ ਕੋਲੇ। ਇਹਦੀ ਕੀ ਡਿਟੇਲ ਆ ਵੀਰੇ?
ਹੈ ਬਾਈ?
ਇਹਦੀ ਕੀ ਡਿਟੇਲ ਆ?
ਇਹਦੇ ਬਈ ਮਾੜਾ ਜਿਹਾ ਨਿਸ਼ਾਨ ਆ।
ਠੀਕ ਹੈ।
ਹਾਂ ਬਈ, ਦੱਸਣਾ ਉਹ ਉਹੀ ਤਿਮਕਣਾ ਆ ਬਈ, ਉਹ ਤਾਂ ਕੋਈ ਚੱਕਰ ਨਹੀਂ ਹੁੰਦਾ।
ਸਹੀ ਗੱਲ ਆ ਬਾਈ।
ਹਾਂਜੀ।
ਤੇ ਕਿੰਨੀ ਉਮਰ ਹੋਊ ਲਵਪ੍ਰੀਤ ਇਹਦੀ?
ਇਹਦੀ ਬੇਅੰਤ, ਇਹਦੀ ਵੀ ਉਮਰ ਬਈ 7 ਮਹੀਨੇ ਤੇ 3 ਦਿਨਾਂ ਦੀ ਆ।
ਠੀਕ ਹੈ। ਤੇ ਕੋਈ ਇਹਦਾ ਫਾਦਰ ਔਰ ਮਦਰ ਰਿਕਾਰਡ ਕੋਈ?
ਇਹ ਬਈ ਆਪ ਇਹ ਹੈਮਰ ਦੀ ਆ। ਇਹਦੀ ਮਾਂ ਦਾ ਰਿਕਾਰਡ ਹੈਗਾ ਬਈ 32-33 ਲੀਟਰ ਦਾ।
ਠੀਕ ਹੈ ਵੀਰੇ।
ਹਾਂਜੀ।
ਲੈ ਫਿਰ ਖੋਲ ਲਿਆ ਵੀਰੇ।
ਲਓ ਵੀ ਸੱਜਣੋ, ਵੀਰ ਕਹਿੰਦਾ ਵੀ ਇਹ ਬਹੁਤ ਚੰਗੇ ਸੀਮਨ ਦੀ ਹੈ। ਕਿਹੜੇ ਦੀ ਦੱਸਿਆ ਵੀਰੇ?
ਇਹ ABS ਦੇ ਹੈਮਰ ਸੀਮਨ ਦੀ ਆ ਬਾਈ।
ABS ਦੇ ਹੈਮਰ ਦੀ ਆ ਤੇ ਵੱਛੀ ਦਾ ਰੰਗ ਰੂਪ ਤੇ ਬਿਊਟੀ ਇੱਕ ਨੰਬਰ ਹੈ। ਥੱਲੇ ਝੋਲੀ ਝਾਲੀ ਵੀ ਓਕੇ ਆ, ਥਣ ਚਾਰ ਥਣ ਪੂਰੇ ਲੰਮੇ ਆ।
ਝੋਲੀ ਵੇਖ ਬਾਈ ਕਿੰਨੀ ਆ।
ਇੱਕ ਥੱਲੇ ਮਾੜਾ ਜਿਹਾ ਮਣਕਣਾ ਜਿਹਾ ਹੈ ਨਾ।
ਬਈ ਉਹਦਾ ਉਹੀ ਨਿਸ਼ਾਨ ਜਿਹਾ ਰਬੜ ਚੜਾ ਕੇ ਲੈ ਜੂ ਆ ਰਿਹਾ ਬਾਈ, ਦਿਖਾ ਦੇ।
ਨਿਸ਼ਾਨ ਜਾ ਉਹ ਵੀ ਸਾਈਡ ਤੇ ਆ।
ਹਾਂ। ਬਾਕੀ ਏ ਕਲਾਸ ਆ ਜਿੱਥੋਂ ਆ।
ਏ ਕਲਾਸ ਆ, ਸਹੀ ਗੱਲ ਆ। ਬਰੀਡ ਪੂਰੀ ਇੱਕ ਨੰਬਰ ਆ। ਪਿੰਕ ਨੋਜ਼ ਵਾਲੀ ਆ ਗਈ, ਰੰਗ ਰੂਪ ਵੱਛੀ ਦਾ ਇਹਦਾ ਵੀ ਪੂਰਾ ਬਾ ਕਮਾਲ ਆ ਸੱਜਣੋ। ਦੋ ਵੱਛੀਆਂ ਦਿਖਾਈਆਂ, ਦੋਨੇ ਪੂਰੀਆਂ ਬਰੀਡ ਵਾਲੀਆਂ, ਕੋਈ ਐ ਨਹੀਂ ਕੋਈ ਦੋਗਲੀ ਫੋਗਲੀ ਆ। ਤੇ ABS ਦੇ ਹੈਮਰ ਦੀ ਆ ਗਈ।
ਹਾਂਜੀ।
ਤੇ ਬਹੁਤ ਸੋਹਣਾ ਚੰਗਾ ਰਿਕਾਰਡ ਆ, ਮਦਰ ਰਿਕਾਰਡ ਵੀ ਵੱਛੀ ਦਾ ਚੰਗਾ।
ਬਾਕੀ ਬੇਅੰਤ ਬਰੀਕੀਆਂ ਚੈੱਕ ਕਰਾਈ।
ਤੇ ਵੱਛੀ ਦਾ ਰੰਗ ਰੂਪ ਆ, ਬਰੀਕੀਆਂ ਬਰੂਕੀਆਂ ਬਹੁਤ ਆ, ਸਹੀ ਗੱਲ ਆ।
ਲਓ ਜੀ।
ਹਾਂ, ਜਾਤ ਪੂਰੀ ਆ, ਬਰੀਡ ਵਾਲੀ ਆ ਵੱਛੀ।
ਲਓ ਜੀ, ਦੰਦ ਚੈੱਕ ਕਰਾ ਦਿਓ ਬਾਈ।
ਹਾਂ, ਖੀਰੀ ਆ ਬਾਈ, ਸਹੀ ਗੱਲ ਆ। ਤੇ ਹੁਣ ਆ ਗਈ ਵੀਰੇ 3 ਨੰਬਰ ਦੇ ਬਲੈਕ ਕਲਰ ਚ। ਪਹਿਲਾਂ ਤਾਂ ਇਹਦੀ ਝੋਲੀ ਕਰੋ ਥੱਲੇ ਚੈੱਕ ਸੱਜਣੋ, ਚਾਰ ਥਣ ਪੂਰੇ ਮੋਟੇ ਮੋਟੇ ਆ, ਓਕੇ ਆ ਬਾਈ।
ਲਓ ਜੀ।
ਕਿੰਨੀ ਉਮਰ ਹੋ ਲਵਪ੍ਰੀਤ ਦੀ?
ਬੇਅੰਤ, ਇਹਦੀ ਉਮਰ ਹੈਗੀ ਆ 7.5 ਮਹੀਨਿਆਂ ਦੀ ਬੱਚੀ ਦੀ।
7.5 ਮਹੀਨੇ।
ਹਾਂਜੀ।
ਤੇ ਪਤਾ ਕਿਹੜੇ ਕੀ ਸੀਮਨ ਦੀ ਹੈ?
ਹੈ ਇਹ ਬਈ HF ਦੇ ਸੀਮਨ ਦੀ ਦੱਸੀ ਸੀ ਬਾਈ।
ਠੀਕ ਹੈ।
ਹਾਂ, ਇਹ ਆਪਾਂ ਆਪਦੇ ਲਿਹਾਜੀ ਬੰਦਾ ਡਾਕਟਰ ਹੀ ਆ ਵੈਟਰਨਰੀ।
ਠੀਕ ਹੈ।
ਉਹ ਆਪ ਹੀ ਟੀਕੇ ਭਰਦਾ, ਉਹ ਕਹਿੰਦਾ ਤੇ HF ਦਾ ਟੀਕਾ ਭਰਿਆ ਸੀ ਬਈ।
ਠੀਕ ਹੈ, ਠੀਕ ਹੈ।
ਹਾਂ, ਹੁਣ ਆਇਆ ਬਈ ਆਪਾਂ ਐਵੇਂ ਹਨਾ ਕਹਿ ਦਈਏ ਫਲਾਣੇ ਦੀ ਹੈ ਬਈ?
ਦੰਦੋਂ ਖੀਰੀ ਇਹ? ਦੰਦੋਂ ਖੀਰੀ ਆ?
ਦੰਦੋਂ ਗਰੰਟੀ।
ਠੀਕ ਹੈ ਜੀ, ਲਓ ਵੀ ਸੱਜਣੋ, ਬਾਈ ਕਹਿੰਦਾ ਗਰੰਟੀ ਆ, ਦੰਦੋਂ ਖੀਰੀਆਂ ਵੱਛੀਆਂ, ਜੇ ਕੋਈ ਹੋਈ ਦੋ ਦੰਦ ਜਾਂ ਚਾਰ ਦੰਦ ਉਹ ਦੱਸਿਆ ਜਾਊਗਾ।
ਪੱਟ ਕੇ ਦਿਖਾਵਾਂਗੇ ਮੂੰਹ
ਤੇ ਬਹੁਤ ਚੰਗੇ ਸੀਮਨ ਦੀ ਹੈ ਵੀਰ ਕਹਿੰਦਾ ਵੀ। ਤੇ ਵੱਛੀ ਦੀ ਖੜਨੀ ਖੁੜਨੀ, ਪਿੱਠ ਪੁੜੇ ਦੀ ਬਣਾਵਟ ਆ ਜਿਹੜੀ ਬਹੁਤ ਚੰਗੀ ਆ, ਚੰਗੀ ਵੈੜ ਤਿਆਰ ਹੋਊਗੀ ਸੱਜਣ। ਲਓ ਵੀ, ਤੋਰਾ ਤਾਰਾ ਇੱਕ ਨੰਬਰ ਆ। ਇਹ ਆਪਾਂ ਦਿਖਾਈਏ 3 ਨੰਬਰ ਤੇ। ਵੱਛੀ ਦਾ ਰੰਗ ਰੂਪ ਬਹੁਤ ਸੋਹਣਾ।
ਬਈ ਕੁਆਲਿਟੀ ਬਾਕੀ ਆਪਾਂ ਦੰਦ ਵੀ ਦੇਖ ਲੈਂਦੇ ਆ।
ਜੇ ਕਿਸੇ ਭਰਾ ਨੇ ਥੋੜੀ ਘੱਟ ਬਜਟ 'ਚ ਪੈਸੇ ਲਾਉਣੇ ਆ ਤੇ
ਲੈ ਬਈ, ਕਰਾਈ ਚੈੱਕ।
ਲੈ ਵੀ ਸੱਜਣ, ਖੀਰੀ ਆ ਬਾਈ, ਖੀਰੀ। ਬੰਦ। ਲਓ ਵੀ ਸੱਜਣੋ, ਆ ਵੱਛੀ ਵਿਖਾਈ ਆਪਾਂ 3 ਨੰਬਰ ਤੇ।
ਬਾਕੀ ਬੇਅੰਤ ਹਾਈਟ ਹੂਈਟ ਚੈੱਕ ਕਰਾ।
ਹਾਈਟ ਹੂਟ ਬਹੁਤ ਚੰਗੀ ਆ।
ਤਿੰਨ ਵੱਛੀਆਂ ਦੀ ਸੇਮ ਆ, ਇੱਕ ਦੀ ਵੱਡੀ ਆ, ਇੱਕ ਛੋਟਾ ਬੱਚਾ ਬਾਈ।
ਬਹੁਤ ਚੰਗੀ ਆ, ਬੇਲ ਬੂਲ ਵੀ ਚੰਗੀ ਆ ਵੱਛੀ ਦੀ, ਸੋਹਣਾ ਰੰਗ ਰੂਪ ਆ। ਤੇ ਇਹ ਆਪਾਂ ਵਿਖਾਈਏ ਸੱਜਣੋ 3 ਨੰਬਰ ਤੇ, ਤੇ ਦੋ ਵਿਖਾਤੀਆਂ ਇਦੂੰ ਪਹਿਲਾਂ ਆਪਾਂ ਵੱਛੀਆਂ ਬਹੁਤ ਚੰਗੀਆਂ। ਜਿੰਨੇ ਨਗ ਆ ਬਾਈ ਕੋਲੇ ਕੁਆਲਿਟੀ ਵਾਲੇ ਆ। ਇਦੂੰ ਅੱਗੇ ਆ ਖੜੀ ਆ ਫੇਰ ਨੁਗਰੀ ਬਸ਼ੇਰੀ ਵਰਗੀ। ਇਹਦੀ ਕੀ ਡਿਟੇਲ ਆ ਲਵਪ੍ਰੀਤ?
ਇਹ ਬਈ ਇੱਕ ਨਾ ABS ਦਾ ਡਰਾਈਵਰ ਸੀਮਨ ਆਉਂਦਾ ਜੀ, ਇਹ ਉਹਦੀ ਆ ਵੱਛੀ।
ਠੀਕ ਹੈ।
ਹਾਂਜੀ।
ਤੇ ਦੰਦੋਂ ਵੀਰੇ?
ਇਹ ਦੰਦੋਂ ਬਈ ਇਹਨੇ ਦੋਂਦ ਦੇ ਦੰਦ ਚੱਕ ਲਏ।
ਚੱਕ ਲਏ, ਠੀਕ ਹੈ।
ਆਪਾਂ ਨਾ ਤਾਂ ਅੱਜ ਝੂਠ ਮਾਰਿਆ।
ਸਹੀ ਗੱਲ ਆ, ਵੱਛੀ ਦਾ ਕੱਦ ਕਾਠ ਵੀ ਚੰਗਾ ਬਾਈ ਯਾਰ।
ਨਾ ਕੱਲ੍ਹ ਨੂੰ ਮਾਰੀ। ਹਾਂਜੀ ਹਾਂ। ਵੀਰੇ ਇਹਦੀ ਉਮਰ ਨਹੀਂ ਪਰ ਬਾਹਲੀ, ਕਈ ਵਾਰੀ ਅਗਲਾ ਕਹਿੰਦੇ ਬਈ ਦੋਂਦੀ ਵੱਛੀ ਦੀ ਉਮਰ ਵੱਧ ਹੁੰਦੀ ਆ ਹਨਾ, ਪਰ ਆਪਾਂ ਨਾ ਅੱਜ ਝੂਠ ਮਾਰਨਾ ਕੱਲ ਨੂੰ। ਬੰਦੇ ਨੇ ਆਪਾਂ ਨੂੰ ਸਾਰੀ ਗੱਲ ਦੱਸੀ। ਬਜ਼ੁਰਗ ਬੰਦਾ, ਉਹ ਕਹਿੰਦਾ ਬਈ ਮੇਰੇ ਮੁੰਡੇ ਸਾਂਭਦੇ ਸੂੰਭਦੇ ਨਹੀਂ। ਉਹਨੇ ਇਹਦੇ ਡੰਡਾ ਮਾਰਿਆ ਜਦੋਂ ਬਈ ਇਹਦੇ ਦੰਦ ਟੁੱਟ ਗਏ।
ਠੀਕ ਹੈ।
ਤੈਨੂੰ ਵੀ ਪਤਾ ਬੇਅੰਤ, ਤੇਰੇ ਪਿੰਡੋਂ ਹੀ ਲਈ ਆ।
ਸਹੀ ਗੱਲ ਆ ਬਾਈ। ਹਾਂ, ਆਪਣੇ ਨੇੜੇ ਹੀ ਆਈ ਆ ਘਰਾਂ ਤੋਂ, ਬੰਦੇ ਜਾਣਕਾਰ ਸੀਗੇ ਆਪਣੇ। ਤੇ ਬਹੁਤ ਚੰਗੀ ਆ, ਬਰੀਡ ਪੂਰੀ ਬਹੁਤ ਵਧੀਆ, ਜਾਣੀ ਕਿ ਚੰਗੀ ਆ। ਜੇ ਕੋਈ ਭਰਾ ਮੰਨ ਕੇ ਚੱਲੋ ਇੱਕ ਦੋ ਗੱਟੇ ਇਹਨੂੰ ਫੀਡ ਦੇ ਚਾਰੇ ਜਾਣ ਤੇ ਇਹਨੇ ਬੈੜ ਕਹਿੰਦੀ ਕਹਾਉਂਦੀ ਬਣ ਜਾਣਾ ਲਵਪ੍ਰੀਤ।
ਹਾਂ ਬਾਈ।
ਕਿਉਂਕਿ ਜਿਹੜੀ ਜਾਤ ਪਾਤ ਹੈ ਤੇ ਵੱਛੀ ਦਾ ਰੰਗ ਰੂਪ ਹੈ, ਰੰਗ ਰੂਪ ਬਹੁਤ ਸੋਹਣਾ, ਬਿਊਟੀ ਪੂਰੀ ਇੱਕ ਨੰਬਰ। ਹਾਂ।
ਜਿਹਦੇ ਤਿਆਰ ਹੋ ਗਈ ਕਰਮ ਵਾਲੀ 1.5 ਲੱਖ।
ਬਿਲਕੁਲ ਨਿੱਕਾ ਫੇਸ ਆ ਤੇ ਜਾਤ ਬਰੀਡ ਪੂਰੀ ਫੁੱਲ ਆ ਸੱਜਣੋ। ਤੇ ਚਾਰ ਹੀ ਥਣ ਆ ਪੂਰੇ ਮੋਟੇ ਮੋਟੇ ਵਿਰਲ ਤੇ ਲੱਗੇ ਹੋਏ।
ਓਏ।
ਵੇਲ ਵੂਲ ਕਰੋ ਚੈੱਕ, ਵੇਲ ਵੂਲ ਪੂਰੀ ਆ, ਤੋਰਾ ਤਾਰਾ ਵੀ ਇੱਕ ਆ, ਇੱਕ ਨੰਬਰ ਆ। ਲਿਆ ਵੀ ਮੋੜ ਲਿਆ ਲਵਪ੍ਰੀਤ, ਲੈ ਚੱਲ ਕਰਾਂ।
ਬਾਕੀ ਬੇਅੰਤ ਕੁਆਲਿਟੀ ਵੇਖੀ ਮੂੰਹ
ਕੁਆਲਿਟੀ ਪੂਰੀ ਇੱਕ ਨੰਬਰ ਆ, ਸਹੀ ਗੱਲ ਹੈ। ਬਰੀਡ ਪੂਰੀ ਬਾਈ, ਸਹੀ ਗੱਲ ਹੈ। ਨਿੱਕਾ ਕੰਨ, ਗੋਲ ਬੋਦੀ ਵਾਲੀ ਵੱਛੀ ਹੈ, ਵੱਛੀ ਦਾ ਪ੍ਰਿੰਟ ਪ੍ਰਿੰਟ ਚੰਗਾ।
ਥਣ ਝੋਲੀ ਦੀ ਬਾਹਲੀ ਚੰਗੀ ਆ ਵੱਛੀ।
ਕੱਦ ਕਾਠ ਵੀ ਸੋਹਣਾ।
ਹਾਂ।
ਥਣ ਥੁਣ ਚਾਰ ਹੀ ਥਣ ਤੇ ਪੂਰੀ ਵਿਰਲ ਤੇ ਲੱਗੇ ਹੋਏ ਆ, ਮੋਟੇ ਮੋਟੇ ਥਣ। ਬਹੁਤ ਸੋਹਣੀ ਚੰਗੀ ਬਰੀਡ ਵਾਲੀ ਵੱਛੀ ਆ। ਥੋੜੀ ਜੀ ਬਸ ਕੇਅਰ ਦੀ ਲੋੜ ਆ, ਜਿਵੇਂ ਬਾਈ ਨੇ ਦੱਸਿਆ ਵੀ ਕਈ ਵੀਰ ਨਹੀਂ ਥੋੜੀ ਜੀ ਕਿਸੇ ਕੰਮ 'ਚ ਹੋਰ 'ਚ ਹੁੰਦੇ ਆ, ਪਸ਼ੂਆਂ 'ਚ ਥੋੜਾ ਘੱਟ ਧਿਆਨ ਹੁੰਦਾ। ਤੇ
ਦੰਦ ਚੈੱਕ ਕਰਾ ਦਈਏ ਬਾਈ ਬੇਅੰਤ?
ਕਰਾ ਦੇ ਵੀਰੇ ਫਿਰ, ਦੱਸ ਜੇ ਪਤਾ ਹੀ ਆਪਾਂ ਨੂੰ ਹਨਾ।
ਲੈ ਬਈ।
ਦੋ ਦੇ ਚੱਕੇ ਹੀ ਆ, ਮਾੜੇ ਮਾੜੇ ਕੱਢੇ ਹੀ ਆ। ਵੱਛੀ ਦਾ ਨਖਰਾ ਨੁਖਰਾ, ਨਖਰਾ ਨੁਖਰਾ ਪੂਰਾ
ਹੁਣ ਆ ਵੱਛੀ ਬਾਈ ਤੂੰ ਹੀ ਦੱਸ ਪਾਈ ਸੀ।
ਸੋਹਣਾ ਕੱਦ ਕਾਠ ਆ ਵੱਛੀ ਦਾ। ਤੇ ਇਦੂੰ ਅੱਗੇ ਆ ਗਿਆ ਛੋਟਾ ਬੱਚਾ ਲਵਪ੍ਰੀਤ ਜੀ, ਕਿੰਨੀ ਉਮਰ?
ਇਹਦਾ ਬਾਈ ਯਾਰ ਆਪਾਂ ਉਹਨਾਂ ਭਰਾਵਾਂ ਲਈ ਲਿਆਂਦਾ ਜਿਨ੍ਹਾਂ ਨੂੰ ਐ ਸ਼ੌਂਕ ਆ ਹਨਾ, ਇਹ ਜਰਮਨ ਸ਼ੈਫਰਡ ਦੇ ਕਤੂਰੇ ਦੇ ਰੇਟ 'ਚ ਹੀ ਦੇ ਦੇਣਾ।
ਸਹੀ ਗੱਲ ਆ ਬਾਈ ਯਾਰ, ਕਮਾਲ ਆ ਹੈਨਾ। ਕਿੰਨੀ ਉਮਰ ਹੋਈ ਜੀ ਲਵਪ੍ਰੀਤ?
ਇਹਦੀ ਬੇਅੰਤ ਉਮਰ ਆ ਬਾਈ 3 ਮਹੀਨੇ ਤੇ 23 ਦਿਨਾਂ ਦੀ ਆ।
3 ਮਹੀਨੇ ਤੇ 23 ਦਿਨਾਂ ਦੀ ਆ। ਵੇਲ ਵੂਲ ਕਰੋ ਚੈੱਕ, ਪੂਰੀ ਲੰਮੀ ਲੰਜੀ।
ਦੇਖ ਬਾਈ ਨਿੱਕੀ ਜੀ।
ਨਿੱਕਾ ਜਿਹਾ ਫੇਸ ਆ, ਨਿੱਕਾ ਜਿਹਾ ਕੰਨ ਤੇ ਪਿੰਕ ਨੋਜ਼ ਵਾਲੀ ਆ।
ਹਾਂ।
ਹੈਨਾ? ਤੇ ਨਾਲੇ ਦੋ ਦੋ ਚੀਜ਼ਾਂ ਕੰਮ ਕਰੂਗੀ ਵੀਰੇ, ਨਾਲ ਤਾਂ ਘਰੇ ਜਵਾਕ ਲਾਲਚ ਲੱਗ ਜਾਣਗੇ, ਕੰਮ ਕਰਨ ਲੱਗ ਜਾਣਗੇ, ਹੈਨਾ?
ਏ ਕਲਾਸ ਜਰਮਨ ਸ਼ੈਫਰਡ ਕਤੂਰਾ ਲੈਣਾ, ਉੱਥੇ ਵੱਛੀ ਲੈ ਕੇ ਦੇ ਦੋ।
ਸਹੀ ਗੱਲ ਆ। ਯਾਰ ਬੜਾ ਕਿਊਟ ਆ ਯਾਰ, ਸਾਰੇ ਪਸ਼ੂਆਂ 'ਚ ਨਿੱਕਾ ਜਿਹਾ ਤੇ ਭੋਲਾ ਭਾਂਜਾ ਇਹਦਾ ਯਾਰ, ਹੈਨਾ?
ਹਾਂਜੀ।
ਬੜਾ ਵਧੀਆ, ਸਹੀ ਗੱਲ ਆ। ਜਿਹੜੇ ਭਰਾ ਨੇ ਘੱਟ ਪੈਸੇ ਲਾਉਣੇ ਆ, ਸੱਜਣੋ, ਉਹਨਾਂ ਲਈ ਆਫਰ ਹੀ ਆ।
ਹਾਂ ਬਾਈ, ਝੁਕਣੀ ਬਾਈ।
ਹਾਂ, ਵੱਛੀ ਦੀ ਬਰੀਡ, ਜਾਤ ਬਰੀਡ ਪੂਰੀ ਆ। ਜੇ ਕਿਸੇ ਭਰਾ ਨੇ ਸਾਂਭਣੀ ਆ ਘਰੇ, ਨਿੱਕਾ ਕੋਈ ਬੱਚਾ ਘੱਟ ਪੈਸੇ ਲੈ ਕੇ ਲਾ ਕੇ ਲੈਣੀ ਆ, ਤੇ ਬਹੁਤ ਵਧੀਆ ਉਹਦੇ ਕੋਲੇ ਆਪਸ਼ਨ ਆ ਸੱਜਣੋ। ਤੇ ਕਈ ਨਗ ਆ ਵੀਰ ਕੋਲੇ ਤੇ ਬਹੁਤ ਸੋਹਣੇ ਆ ਗਏ ਬਰੀਡ ਦੀਆਂ ਚੰਗੀਆਂ ਵੱਛੀਆਂ, ਸਾਰੇ ਰੰਗ ਆ, ਬਲੈਕ ਕਲਰ ਦੇ ਵਿੱਚ ਵੀ ਆ ਗਈ, ਸੋਹਣੀ ਵੇਲ ਆ ਵੱਛੀ ਦੀ। ਤੇ ਬਾਕੀ ਹੁਣ ਆਪਾਂ ਵੀਰ ਦੇ ਨਾਲ ਕਰਾਉਂਦੇ ਆ ਗੱਲਬਾਤ, ਡਿਮਾਂਡ ਬਾਰੇ ਪੁੱਛਦੇ ਆ ਵੀ ਕੀ ਡਿਮਾਂਡ ਰਹੂਗੀ ਇਹਨਾਂ ਦੀ। ਤੇ ਲਵਪ੍ਰੀਤ ਫਿਰ ਦੱਸ ਵੀਰੇ, ਕੀ ਡਿਮਾਂਡ ਆ ਬਸ?
ਬੇਅੰਤ, ਅੱਜ ਜਿਹੜਾ ਆਪਾਂ ਮੁੱਲ ਕਰਨਾ, ਚਾਰਾਂ ਵੱਛੀਆਂ ਦਾ ਮੁੱਲ ਕਰਾਂਗੇ।
ਹਾਂ,
ਆਹ ਵੱਛੀ ਜੇ ਕੋਈ ਇਕੱਠੀਆਂ ਲੈਂਦਾ, ਆਫਰ ਕਰਾਂਗੇ ਅੱਜ ਫੁੱਲ ਧਮਾਕੇ।
ਜੇ ਕੋਈ ਚਾਰੇ ਇਕੱਠੀਆਂ ਲੈਂਦਾ, ਉਹਨੂੰ ਆਹ ਬੱਚਾ ਫ੍ਰੀ।
ਹਾਂ, ਆਹ ਵੱਛੀ ਤਾਂ ਫ੍ਰੀ ਹੈਗੀ ਆ ਬਾਈ।
ਹਾਂ।
ਚਾਰਾਂ ਵੱਛੀਆਂ ਦਾ ਮੁੱਲ ਆ 48,000 ਰੁਪਿਆ।
ਠੀਕ ਹੈ ਜੀ।
ਠੀਕ ਆ, ਆਹ ਵੱਛੀ ਨਾਲ ਫ੍ਰੀ, ਪੂਰੇ ਪੰਜਾਬ ਦਾ ਕਿਰਾਇਆ ਫ੍ਰੀ ਬਾਈ, ਰਾਜਸਥਾਨ ਹਰਿਆਣੇ ਦਾ ਕਿਰਾਇਆ।
ਤਿੰਨਾਂ ਸਟੇਟਾਂ ਦਾ ਕਿਰਾਇਆ ਫ੍ਰੀ ਆ, ਗੱਲ ਨਿਬੜੀ ਯਾਰ, ਹੈਨਾ?
ਤੇ ਮੁੱਲ ਫਿਰ ਬਈ ਕੀ ਕੀਤਾ?
ਮੁੱਲ 48,000।
48,000 ਰੁਪਈਆ, ਠੀਕ ਹੈ ਜੀ।
ਹੁਣ ਆਹ ਵੱਛੀ ਆ ਬਈ, ਜੇ ਹੁਣ ਆਪਾਂ ਆਹ ਵੱਛੀ ਆ ਕੱਲੀ ਦਾ ਉਵੇਂ ਮੁੱਲ ਕਰੀਏ ਬਈ 8500 ਰੁਪਈਆ ਬਈ।
ਠੀਕ ਹੈ।
ਹਾਂ।
ਜੇ ਕੋਈ ਕੱਲੀ ਕੱਲੀ ਖਰੀਦੂਗਾ, ਫਿਰ ਸੱਜਣੋ ਇਹ ਤੁਹਾਨੂੰ ਮਿਲੂਗੀ 8500 ਰੁਪਈਏ ਚ।
ਜੇ ਕਿਸੇ ਕੱਲੀ ਕੱਲੀ ਦਾ ਮੁੱਲ ਕਰਾਉਣਾ, ਕੱਲੀ ਕੱਲੀ ਦਾ ਵੀ ਆਪਾਂ ਦੱਸ ਦਿੰਦੇ ਆ। ਹਾਂ, ਆਪਾਂ ਕੱਲੀ ਕੱਲੀ ਦਾ ਹੀ ਮੁੱਲ ਦੱਸ ਦਿੰਦੇ ਆ।
ਜੇ ਕੱਲੀ ਕੱਲੀ ਖਰੀਦਣੀ ਹੈ। ਤੇ ਦੋ ਨੰਬਰ ਆਹ ਜਿਹੜੀ ਇਹ
ਇਹਦਾ ਰੇਟ ਹੈਗਾ ਬਾਈ 16,000 ਰੁਪਈਆ।
16,000 ਰੁਪਈਆ। ਤੇ
ਇਹਦਾ ਰੇਟ ਹੈਗਾ 9000 ਰੁਪਈਆ।
ਹਾਂਜੀ।
ਤੇ ਇਹ ਵੱਛੀ ਦਾ ਰੇਟ ਹੈਗਾ 16,000 ਰੁਪਈਆ।
ਠੀਕ ਹੈ ਜੀ।
ਆਹ ਵੱਛੀ ਦਾ ਰੇਟ ਹੈਗਾ 15,500 ਰੁਪਈਆ।
ਠੀਕ ਹੈ ਜੀ।
ਆਏਂ ਆ ਕੱਲੀ ਕੱਲੀ।
ਤੇ ਜੇ ਕੋਈ ਇਕੱਠੀਆਂ ਹੀ ਖਰੀਦਦਾ ਵੀਰੇ?
ਇਕੱਠੀਆਂ ਦਾ ਚਾਰਾਂ ਦਾ 48,000 ਰੁਪਈਆ। ਪੰਜਾਬ, ਹਰਿਆਣਾ, ਰਾਜਸਥਾਨ, ਟੈਕਸ ਦਾ ਕੱਲਾ ਅਗਲੇ ਨੂੰ ਖਰਚਾ ਦੇਣਾ ਪਊਗਾ ਵੀਰੇ। ਇੱਕ ਪਰਚੀ ਹੁੰਦੀ ਆ ਲਿਖਾਈ ਵਾਲੀ, ਉਹਦਾ ਖਰਚਾ ਪੈਣਾ ਪੈਣਾ। ਉਹ ਤੁਹਾਨੂੰ ਆਏ ਨਹੀਂ ਵੀ ਕੋਈ ਗੁੰਮਰਾਹ ਨਹੀਂ ਕਰਨਾ ਆਪਾਂ ਵੀਰੇ ਵੀਡੀਓ 'ਚ।
ਠੀਕ ਹੈ।
ਜੇ ਪਰਚੀ ਕੱਟੀ ਗਈ ਰਾਹ 'ਚ ਬਈ ਉਹ ਲਿਖਾਈ ਹੁੰਦੀ ਆ, ਉਹ ਕੋਈ ਐ ਬਾਹਲੇ ਰੁਪਈਆਂ ਦੀ ਨਹੀਂ ਹੁੰਦੀ, 1000 1500 ਦੀ ਹੁੰਦੀ ਆ।
ਹਾਂ, ਤੇ ਉਹ
ਉਹ ਪਰਚੀ ਜੇ ਪ੍ਰੂਫ ਤੁਹਾਨੂੰ ਦਿਖਾਵਾਂਗੇ, ਜੇ ਸਾਡੇ ਗੱਡੀ ਵਾਲੇ ਕੋਲੇ ਉਹ ਪ੍ਰੂਫ ਹੋਇਆ ਫੇਰ ਤੁਸੀਂ ਪੈਸੇ ਦੇਣੇ, ਨਹੀਂ ਤਾਂ ਨਹੀਂ ਦੇਣੇ।
ਤਾਂ ਫਿਰ ਠੀਕ ਹੈ। ਸਹੀ ਗੱਲ ਆ।
ਹਾਂਜੀ।
ਨਹੀਂ, ਗੱਲ ਜਾਇਜ਼ ਆ ਵੀਰੇ, ਗੱਲ ਸਮਝਣ ਵਾਲੀ ਆ। ਤੇ ਵੀਰ ਕਹਿੰਦਾ ਵੀ ਆਪਾਂ ਖਰਚਾ ਵਰਚਾ ਜਿਹੜਾ ਟੈਕਸ ਕੱਪੇ ਦਾ ਕਾਗਜ਼ ਪੱਤਰਾਂ ਦਾ ਹੋਊਗਾ ਉਹ ਅਗਲੇ ਦਾ, ਤੇ ਜਿਹੜਾ ਘਰ ਤੁਹਾਡੀ ਘਰ ਤੱਕ ਦੀ ਪਹੁੰਚ ਦਾ ਰੇਟ ਆ ਇਹ।
ਬਾਕੀ ਰਾਹ 'ਚ ਵੀ ਜੇ ਕੋਈ ਮੇਰੀ ਗੱਲ ਸੁਣ ਬਾਈ। ਬੇਅੰਤ ਆਏ ਨਹੀਂ, ਇਹ ਗੱਲਾਂ ਦੇ ਆਫਰ ਨਹੀਂ, ਸਾਰੇ ਆਫਰ ਹੀ ਆ। ਸਾਰੇ ਹੈਲਥ ਸਰਟੀਫਿਕੇਟ ਬਣਾ ਕੇ ਦੇਵਾਂਗੇ ਇਹਨਾਂ ਦੇ।
ਠੀਕ ਹੈ।
ਠੀਕ ਆ, ਆਪਣਾ ਡੇਅਰੀ ਫਾਰਮ ਨੈਟ ਤੇ ਰਜਿਸਟ੍ਰੇਸ਼ਨ ਆ।
ਠੀਕ ਹੈ ਜੀ।
ਠੀਕ ਆ, ਮੋਹਰ ਲਾ ਕੇ ਪੱਕਾ ਬਿੱਲ ਕੱਟ ਕੇ ਦਿੱਤਾ ਜਾਊਗਾ।
ਨਹੀਂ, ਸਹੀ ਗੱਲ ਆ ਬਾਈ।
ਜੇ ਕੋਈ ਰਾਹ 'ਚ ਵੀ ਚਿੰਤਾ ਦਾ ਵਿਸ਼ਾ ਬਣਦਾ, ਉਹਦੇ ਹੱਕਦਾਰ ਆਪਾਂ, ਉਹ ਨਹੀਂ ਬੰਦੇ।
ਠੀਕ ਹੈ ਜੀ। ਲਓ ਵੀ ਸੱਜਣੋ, ਬਾਈ ਨੇ ਬਹੁਤ ਵਧੀਆ ਗੱਲ ਕਹੀ ਆ। ਜਿਹੜੇ ਨਵੇਂ ਭਰਾ ਪਸ਼ੂ ਖਰੀਦਦੇ ਆ, ਜਾਨਵਰ ਵੱਛੀਆਂ ਖਰੀਦਦੇ ਆ,
ਆਪਾਂ ਯਾਰ ਐਂ ਹੁੰਦਾ ਬਾਈ, ਹਰੇਕ ਬੰਦੇ ਦਾ ਚਾਅ ਪੂਰਾ ਕਰਾਂਗੇ।
ਉਹਨਾਂ ਭਰਾਵਾਂ ਨੂੰ ਇਹ ਭੈ ਹੁੰਦਾ ਵੀ ਯਾਰ ਆਪਣੇ ਕੋਈ ਖਰਚਾ ਵੱਧ ਨਾ ਲੈ ਲੇ ਜਾਂ ਘੱਟ ਨਾ ਲੈ ਲੇ।
ਬੇਅੰਤ ਇੱਧਰ ਚੈੱਕ ਕਰਾਈ ਬਾਈ, ਹੁਣ ਮੈਂ ਤੁਹਾਨੂੰ ਦੱਸਦਾ।
ਹਾਂ, ਬਰੀਡ ਪੂਰੀ ਹੈ।
ਬਾਹਲਾ ਨਹੀਂ ਮੈਂ ਕਹਿੰਦਾ, ਆਹ ਕਰਮ ਵਾਲੀ ਜਿੱਦੇ ਤਿਆਰ ਹੋ ਗਈ, ਮੈਂ ਨਾ ਤਾਂ ਮੈਂ ਤੈਨੂੰ ਕਹਾਂ ਲੱਖ ਦੀ, ਨਾ ਕਹਾਂ 1.25 ਲੱਖ ਦੀ, 90 ਤੋਂ 95 ਹਜ਼ਾਰ ਵਾਲੀ ਵੱਛੀ ਬਣੂ ਬਾਈ।
ਸਹੀ ਗੱਲ ਆ ਬਾਈ।
ਠੀਕ ਆ।
ਥਣ ਥੁਣ ਪੂਰੇ, ਥਣ ਝੋਲੀ ਦੀ ਪਾਸ ਆ।
ਤੇ ਬਈ ਮੇਰੀ ਗੱਲ ਸੁਣ, 48,000 ਆਪਾਂ ਚਾਰਾਂ ਵੱਛੀਆਂ ਦਾ ਮੁੱਲ ਕੀਤਾ।
ਹਾਂ।
ਤੂੰ ਐਂ ਸਮਝ ਲੈ, ਇਹਨਾਂ ਚੋਂ ਦੋ ਵੱਛੀਆਂ ਬੰਦਾ ਫੀਡ ਤੇ ਰਕਮ ਦਾ ਖਰਚਾ ਸਾਰਾ ਕੱਢ ਦੇ ਤੇ ਤਿੰਨ ਵੱਛੀਆਂ ਬਈ ਵਾਲੇ ਕੋਲੇ ਬਚਣਗੀਆਂ ਮਗਰ।
ਖਰਚਾ, ਹਾਂ। ਬਚਣਗੀਆਂ। ਲਓ ਵੀ ਸੱਜਣੋ, ਬਾਈ ਵੱਲੋਂ ਪੂਰੇ ਆਫਰ ਹੈ।
ਹਾਂ, ਹੁਣ ਆਹ ਵੱਛੀ ਆ ਬਈ ਜਿਹੜੀ, ਇਹੋ ਜੀ ਵੱਛੀ ਦਾ ਅਗਲਾ 16 16 15 15 ਹਜ਼ਾਰ ਰੁਪਇਆ ਮੰਗੀ ਜਾਂਦਾ, ਆਪਾਂ ਉਹੋ ਜਿਹੇ ਮੁੱਲ ਹੀ ਨਹੀਂ ਕਰਦੇ।
ਠੀਕ ਹੈ ਜੀ।
ਹਾਂ।
ਲਓ ਵੀ ਸੱਜਣੋ, ਬਿਲਕੁਲ ਜਾਇਜ਼ ਰੇਟ ਤੇ ਬਾਈ ਦੇ ਪਸ਼ੂ ਆ 48,000 ਰੁਪਏ ਦੇ ਵਿੱਚ।
ਮੈਂ ਹੁਣ
ਹਾਂਜੀ, ਲਓ ਵੀ ਸੱਜਣੋ, ਵੀਰ ਨੇ ਬਿਲਕੁਲ ਜਾਇਜ਼ ਰੇਟ ਮੰਗਿਆ। ਤੇ ਇਹ ਆ ਗਏ ਬਾਈ ਲਵਪ੍ਰੀਤ, ਆਪਣੇ ਕੋਲ ਕਿੰਨੇ ਨਗ ਹੋ ਗਏ?
ਇਹ ਮੁੱਲ ਚਾਰਾਂ ਦਾ ਕੀਤਾ, ਇੱਕ ਵੱਛੀ ਤੋਹਫਾ।
ਪੰਜ ਨਗ ਹੋ ਗਏ, ਹੈਨਾ? ਮੁੱਲ, ਫ੍ਰੀ। ਹਾਂ, ਜਿਹੜਾ ਭਰਾ ਸਾਰੇ ਨਗ ਖਰੀਦੂਗਾ ਸੱਜਣੋ, ਤੇ ਇਹ ਤੋਹਫਾ ਹੀ ਹੈ, ਗਿਫਟ ਹੀ ਹੈ।
ਬੇਅੰਤ ਹੁਣ ਇੱਕ ਗੱਲ
ਤੇ ਜੇ ਕੋਈ ਕੱਲੀ ਕੱਲੀ ਖਰੀਦਦਾ ਤੇ ਫਿਰ ਬਾਈ ਨੇ ਡਿਮਾਂਡ ਕਰੀ ਹੈ ਜੀ 8500 ਰੁਪਏ।
ਇਹ ਗੱਲ ਨਿੱਕੀ ਜੀ ਹੋਰ ਆ।
ਹਾਂਜੀ।
ਹੁਣ ਤੁਸੀਂ ਐਂ ਦੇਖ ਲਓ, 48,000 ਚ ਮੈਂ ਵੇਖ ਲਿਆ, ਜੇ ਕਿਤੇ ਮੈਂ ਰਾਜਸਥਾਨ ਵੀ ਭੇਜਦਾ ਨਾ, 1000 ਰੁਪਿਆ ਟੈਕਸ ਗੱਡੀ ਦਾ। ਠੀਕ ਆ, ਤੇ 10,000 ਰੁਪਏ ਉੱਥੋਂ ਦਾ ਕਿਰਾਇਆ।
ਕਿਰਾਇਆ।
ਤੇ ਮੈਂ ਇਹਨਾਂ 'ਚ ਕੀ ਕਮਾਇਆ? 38,000 ਚ ਹੀ ਰਹਿ ਗਈਆਂ ਚਾਰ।
ਸਹੀ ਗੱਲ ਆ ਬਾਈ।
ਕੋਈ ਇਹ ਬੰਦਾ ਕੌਣ ਦੇ ਦੂ?
ਜਾਇਜ਼ ਜਾਣੀ ਕਿ ਬਾਈ ਸੱਜਣੋ, ਨਫੇ ਨੂੰ ਤਾਂ ਹਰੇਕ ਭਰਾ ਫਿਰਦਾ ਤੇ ਪਰ ਜਾਇਜ਼ ਨਫਾ ਹਰ ਕੋਈ ਲੈਂਦਾ ਤੇ ਬਿਲਕੁਲ ਜਾਇਜ਼ ਨਫਾ ਲੈਂਦਾ ਵੀਰ।
ਆਪਾਂ 500 ਨਾਲ ਵੱਛੀ ਵੇਚ ਦਿੰਦੇ ਆ ਬਾਈ।
10% ਤੇ ਕੰਮ ਕਰਦਾ ਭਰਾ, ਕੋਈ ਐ ਨਹੀਂ ਕੋਈ ਜ਼ਿਆਦੇ ਮੂੰਹ ਟੱਟਦਾ। ਬਹੁਤ ਚੰਗੀਆਂ ਤੇ ਜਾਤ ਬਰੀਡ ਵਾਲੀਆਂ ਵੱਛੀਆਂ ਪੰਜ ਨਗ ਆ ਗਏ ਤੇ ਪੰਜਾਂ ਦੇ ਵਿੱਚੋਂ ਜੇ ਕੋਈ ਚਾਰੇ ਨਾਲ ਇਕੱਠੇ ਖਰੀਦੂ ਤਾਂ ਇਹ ਪੰਜ ਨਹੀਂ ਫ੍ਰੀ ਹੈ, ਤੇ ਨਹੀਂ ਫਿਰ ਬਾਈ ਨੇ ਇਹਦਾ 8500 ਰੁਪਈਆ ਰੱਖਿਆ ਤੇ ਸਾਰੇ ਪਸ਼ੂ ਜਾਇਜ਼ ਰੇਟ ਤੇ ਆ। ਵੀਰ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਤੁਸੀਂ ਕਰ ਸਕਦੇ ਹੋ ਜੀ। ਬਾਕੀ ਮਿਲਦੇ ਹਾਂ ਆਪਾਂ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।